ਕੰਮ ਅੜਿਆ ਪਿਆ ਅੱਗੇ ਹੋਇਆ। ਇੱਕ ਪਾਸੇ ਆਹ ਟੀਮ ਖੜੀ ਹੈ, ਇੱਕ ਪਾਸੇ ਉਹ ਸਾਹਮਣੇ ਬੋਲਰ ਖੜਾ ਜੀ। ਇਹ ਨੌਜਵਾਨ ਪਿੱਛੇ ਨੂੰ ਹਟਦਾ ਹੋਇਆ, ਪੋਜੀਸ਼ਨ ਚੇਂਜ ਕਰਦਾ ਹੋਇਆ ਤੇ ਆਓ ਕਿੱਕ ਮਾਰੀ ਤੇ ਪਲੰਟੀ ਲੱਗ ਚੁੱਕੀ ਹੈ, ਲੱਗ ਚੁੱਕੀ ਹੈ ਮੇਰੇ ਵੀਰੋ। ਸਹੀ ਹੈ, ਸਹੀ ਹੈ ਪੂਰੀ। ਸੋ ਅੱਗੇ ਇੱਕ ਹੋਰ ਸਾਹਮਣੇ ਦੇਖ ਸਕਦੇ ਹੋ, ਨੌਜਵਾਨ ਨੇ ਫੁੱਟਬਾਲ ਰੱਖੀ, ਪੋਜੀਸ਼ਨ ਬੈਕ, ਕਿੱਕ ਲੈਂਦਾ ਹੋਇਆ, ਉਹ ਬਾਹਰ ਚਲੀ ਗਈ, ਬਾਹਰ ਚਲੀ ਗਈ। ਤੇ ਇਹ ਦਾਖੇ ਗਰਾਊਂਡ ਦੇ ਵਿੱਚ ਵੀਰੇ ਫੁੱਟਬਾਲ ਦੇ ਮੁਕਾਬਲੇ ਹੋ ਰਹੇ ਨੇ। ਫੁੱਟਬਾਲ ਦਾ ਨਹੀਂ, ਦੇਖੋ ਇੱਦਾਂ ਦੇ ਜਿਹੜੇ ਟੂਰਨਾਮੈਂਟ ਨੇ, ਮੁਕਾਬਲੇ ਨੇ ਨਾ ਬਾਈ, ਉਹ ਆਪਣੇ Punjab ਦੇ ਵਿੱਚ ਜ਼ਰੂਰ ਹੋਣੇ ਚਾਹੀਦੇ ਨੇ। ਉਹ ਸਾਹਮਣੇ ਨੌਜਵਾਨ ਸਿੱਟਦੇ ਹੋਏ ਬੋਲਾਂ ਧੁੱਪ ਦੇ ਵਿੱਚ ਲੱਗੇ ਹੋਏ ਨੇ ਮਿਹਨਤਾਂ ਕਰਨ। ਸਾਹਮਣੇ ਵੀਰ ਆਪਣਾ ਮਿੰਟੂ, ਜਿਹੜੇ ਇੱਥੋਂ ਦੇ ਮੁੱਖ ਮਹਿਮਾਨ ਸੀਗੇ, ਮਨੁੱਖਤਾ ਦੀ ਸੇਵਾ ਵਾਲੇ ਵੀਰ ਬਹੁਤ ਵਧੀਆ ਕੰਮ ਕਰ ਰਹੇ ਆ। ਅਸੀਂ ਵੀਰ ਦਾ ਧੰਨਵਾਦ ਕਰਦੇ ਹਾਂ ਕਿ ਇੱਦਾਂ ਹੀ ਸਾਡੇ ਇਲਾਕੇ ਦੀ ਸ਼ਾਨ ਬਣੀ ਰਹੇ। ਤੇ ਉਹ ਸਾਹਮਣੇ ਦੇਖਦੇ ਹਾਂ, ਉਹ ਪਲੰਟੀ ਸਾਈਡ ਤੇ ਨਿਕਲ ਚੁੱਕੀ ਹੈ। ਲਓ ਜੀ, ਮੁੰਡੇ ਨੇ ਬਾਲ ਨੂੰ ਚੁੰਮਿਆ ਤੇ ਰੱਖਿਆ ਧਰਤੀ ਮਾਂ ਦੀ ਹਿੱਕ ਦੇ ਉੱਤੇ, ਤੇ ਕੋਚ ਸਾਹਿਬ ਆਏ ਨੇ, ਹੱਲਾਸ਼ੇਰੀ ਦੇ ਕੇ ਥਾਪੀ ਮਾਰੀ ਆ ਮੁੰਡੇ ਨੇ। ਦੇਖੋ ਜੀ, ਮੁੰਡਾ ਬਾਲ ਦੇ ਵੱਲ ਨੂੰ ਦੇਖਦਾ ਹੋਇਆ ਤੇ ਦੂਜੇ ਪਾਸੇ ਗੋਲਕੀਪਰ ਖੜਾ ਤੇ ਆਓ ਸ਼ੇਰ ਨੇ ਗੋਲ ਹੋਣ ਤੋਂ ਬਚਾ ਲਿਆ। ਤੇ ਉਹ ਸਾਈਡ ਤੇ ਹੋ ਗਿਆ। ਸੋ ਜਿਹੜੇ ਵੀਰ ਵੀ ਆਪਣੇ ਨਾਲ ਦਾਖੇ ਗਰਾਊਂਡ ਦੇ ਵਿੱਚ ਬੈਠੇ ਨੇ ਜਾਂ ਦਾਖੇ ਗਰਾਊਂਡ ਦੇ ਵਿੱਚ ਇਹ ਮੈਚ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਸੋ ਇਦਾਂ ਦੇ ਟੂਰਨਾਮੈਂਟ ਜਿਹੜੇ ਆ Punjab ਦੇ ਵਿੱਚ ਜ਼ਰੂਰ ਹੋਣੇ ਚਾਹੀਦੇ। ਸੋ ਦੇਖਣਾ, ਉਹ ਸ਼ਾਬਾਸ਼।
ਤੇ ਹੁਣ ਦੇਖਦੇ ਹਾਂ ਇੱਕ ਪਲਾਂਟੀਆਂ ਹੋਰ ਪਈਆਂ ਉਹਦੇ। ਉਹ ਆ ਗਿਆ ਮੁੰਡਾ, ਪਤਲੇ ਜਿਹੇ ਕੱਦ ਦਾ ਚੋਬਰ, ਪੋਜੀਸ਼ਨ ਲਈ ਆ, ਪਿੱਛੇ ਨੂੰ ਹਟਿਆ। ਐ ਸ਼ੇਰ ਇੱਕ ਵਾਰੀ ਅੱਗੇ ਕਰਨ ਤੋਂ ਬਾਅਦ ਲਓ ਜੀ ਮਾਰੀ ਹੈ ਕਿੱਕ, ਉਹ ਸਾਹਮਣੇ ਗੋਲਕੀਪਰ ਵੀ ਪੂਰਾ ਓਕੇ ਸੀ ਤੇ ਮੁੰਡਾ ਕਰਦਾ ਹੋਇਆ ਆਪਣੀ ਟੀਮ ਦੇ ਖਿਡਾਰੀਆਂ ਨੂੰ ਮਿਲਦਾ ਹੋਇਆ। ਤੇ ਦੇਖ ਸਕਦੇ ਹੋ ਸਾਰੇ ਸਕੂਲ ਵਾਲੇ ਜਵਾਕ ਹੀ ਨੇ ਬਾਈ ਜੀ। ਇਹਦਾ ਸਕੂਲ ਦੀ ਲਾਈਫ ਆ ਨਾ ਜਿਹੜੀ ਬਾਈ ਜੀ, ਜ਼ਿੰਦਗੀ ਹੈ ਜਿਹੜੀ, ਉਹ ਅਲੱਗ ਹੀ ਹੁੰਦੀ ਹੈ। ਇਸ ਮਿਸ ਬਹੁਤ ਕਰਦੇ ਹਾਂ। ਕਦੇ ਬਾਈ ਜੀ ਕੋਈ ਟਾਈਮ ਹੁੰਦਾ ਸੀ ਜਦੋਂ ਇਹੀ ਗਰਾਊਂਡ ਦੇ ਨਾ ਆਪਾਂ ਵੀ ਵੀਹ ਵੀਹ ਪੰਦਰਾਂ ਪੰਦਰਾਂ ਗੇੜੇ ਮਾਰ ਦਿੰਦੇ ਹੁੰਦੇ ਸੀ। ਸੋ ਨਸ਼ਿਆਂ ਤੋਂ ਦੂਰ ਰਹੋ, ਆਪਦੇ ਮਾਂ-ਬਾਪ ਦਾ ਜਿਹੜਾ ਨਾਮ ਆ ਰੌਸ਼ਨ ਕਰਦੇ ਰਹੋ। ਸੋ ਇਹ ਜਿਹੜੀਆਂ ਖੇਡਾਂ ਨੇ ਇਹ ਅੱਜ ਮੁੱਲਾਪੁਰ ਦਾਖਾ ਦੇ ਵਿੱਚ ਹੋ ਰਹੀਆਂ। ਉਹ ਸਾਹਮਣੇ ਮੈਚ ਚੱਲਦਾ ਪਿਆ। ਸੋ ਮੈਨੂੰ ਲੱਗਦਾ ਵੀ ਆਪਣੇ ਜਵਾਕਾਂ ਨੂੰ ਵੀ ਇੱਦਾਂ ਹੀ ਆਪਾਂ ਨੂੰ ਖੇਡਾਂ ਦੇ ਵੱਲ ਜੋੜਨਾ ਚਾਹੀਦਾ ਤਾਂ ਕਿ ਨਸ਼ਿਆਂ ਤੋਂ ਦੂਰ ਰਹਿ ਸਕਣ। ਜਿਹੜਾ ਹੜ੍ਹ Punjab ਦੇ ਵਿੱਚ ਨਾ ਬਈ ਅੱਜ ਚੱਲਦਾ ਨਸ਼ਿਆਂ ਦਾ, ਉਹਨੂੰ ਜੇ ਕੋਈ ਖੱਲ ਠੱਲ ਪਾ ਸਕਦਾ ਤੇ ਉਹ ਇਹ ਗਰਾਊਂਡਾਂ ਹੀ ਨੇ। ਜਿੰਨੀਆਂ ਪੰਜਾਬੀਆਂ ਨੇ ਇਹ ਗਰਾਊਂਡਾਂ ਛੱਡੀਆਂ ਤੇ ਬਾਹਰੋਂ ਆ ਕੇ ਲੋਕਾਂ ਨੇ ਇਹ ਗਰਾਊਂਡਾਂ ਨੂੰ ਅਪਣਾਇਆ ਤੇ ਉਹ ਦੇਖਦੇ ਆ ਬਈ ਆਪਾਂ ਤਕੜੇ ਤਕੜੇ ਅਹੁਦਿਆਂ ਤੇ। ਤੋ ਸੋ ਪੰਜਾਬੀਓ ਜਾਗੋ, ਇਹਨਾਂ ਗਰਾਊਂਡਾਂ ਦੇ ਨਾਲ ਜੁੜੋ। ਜੋ ਨਸ਼ਿਆਂ ਦੇ ਦਰਿਆ ਦੇ ਵਿੱਚ ਵਹਿ ਚੁੱਕੇ ਆ, ਇਹਨਾਂ ਗਰਾਊਂਡਾਂ ਦੇ ਵਿੱਚ ਇਹਨਾਂ ਜਵਾਕਾਂ ਨੂੰ ਦੇਖ ਕੇ ਮੋਟੀਵੇਟ ਹੋ ਸਕਦੇ। ਆਹ ਦੇਖੋ, ਸੋ ਮਾੜਾ ਜਿਹਾ ਉਧਰ ਨੂੰ ਕਰਕੇ ਦਿਖਾਉਣਾ ਮੈਂ ਤੁਹਾਨੂੰ, ਇੱਥੋਂ ਸਾਫ਼ ਨਹੀਂ ਦਿਖਦਾ ਥੋੜ੍ਹਾ ਜਿਹਾ। ਉਹ ਦੇਖੋ, ਆਹ ਦੇਖੋ, ਉਹ ਸਾਹਮਣੇ ਲੱਗੇ ਹੋਏ ਆ ਮੁੰਡੇ ਲੱਸੂ ਲੱਸੂ ਕਰਦੇ। ਟੂਰਨਾਮੈਂਟ ਚੱਲ ਰਿਹਾ, ਟੀਮਾਂ ਗਰਾਊਂਡ ਦੇ ਵਿੱਚ ਨੇ। ਸੋ ਜਿੰਨੇ ਵੀ ਆਪਣੇ ਨਾਲ ਇਸ ਲਾਈਵ ਦੇ ਵਿੱਚ ਜੁੜੇ ਸਾਰੇ ਦਰਸ਼ਕਾਂ ਦਾ, ਸਾਰੇ ਵੀਰਾਂ ਦਾ ਧੰਨਵਾਦ। ਸੋ ਇਦਾਂ ਹੀ ਆਪਾਂ ਟੂਰਨਾਮੈਂਟ ਦੀ ਤੇ ਜਾਂਦੇ ਆਉਂਦਿਆਂ ਦੀਆਂ ਜਿਹੜੀਆਂ ਵੀਡੀਓ ਨੇ ਬਣਾਇਆ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।